ਅੱਜ ਅਸੀਂ ਕਪੂਰਥਲਾ ਦੇ ਪਿੰਡ ਦੁਲੋ ਅਰਾਈਆਂ ਦੇ ਵਿਖੇ ਆਏ, ਜਿੱਥੇ ਕਿ ਪੀਰ ਬਾਬਾ ਦੌਲੇ ਸ਼ਾਹ ਜੀ ਦਾ ਸਾਲਾਨਾ ਮੇਲਾ ਪਿੰਡ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ ਹੋ ਰਿਹਾ ਹੈ।
ਦੌਲੇ ਸ਼ਾਹ।
ਆਓ ਅਸੀਂ ਗੱਲਬਾਤ ਕਰਦੇ ਹਾਂ ਬਾਬਾ ਲੱਖਾ ਜੀ ਨਾਲ। ਸਵਾਗਤ ਹੈ ਜੀ ਤੁਹਾਡਾ ਜੀ।
ਸਵਾਗਤ ਹੈ ਜੀ। ਲਓ ਜੀ, ਇਹ ਬਹੁਤ ਚਿਰ ਤੋਂ ਮੇਲਾ ਲੱਗਦਾ ਆ ਰਿਹਾ ਆ ਜੀ। ਸਾਰੀਆਂ ਸੰਗਤਾਂ ਦੇ ਨਾਲ ਸਹਿਯੋਗ ਦੇ ਨਾਲ ਹੀ ਹੋ ਰਿਹਾ ਆ। ਬਹੁਤ ਜਨਤਾ ਧੂਮ-ਧਾਮ ਦੇ ਨਾਲ ਆ ਰਹੀ ਆ, ਬਹੁਤ ਸ਼ਰਧਾ ਦੇ ਨਾਲ ਇਹ ਮਨਾਇਆ ਜਾਂਦਾ ਹੈ। ਸਾਰੀਆਂ ਸੰਗਤਾਂ ਸਾਡੇ ਨਾਲ ਜੁੜੀਆਂ ਹੋਈਆਂ ਆ ਤੇ ਮਤਲਬ ਬਹੁਤ ਚਿਰ ਤੋਂ ਇਹ ਮੇਲਾ ਲੱਗ ਰਿਹਾ। ਇਹ ਜੋ ਜਗ੍ਹਾ ਆ, ਇਹ ਪਰ ਸਾਡੇ ਪਿੰਡ ਦੇ ਨਾਲ ਹੀ ਜੁੜੀ ਹੋਈ ਆ। ਇਹਦੇ ਨਾਂ ਤੇ ਸਾਡੇ ਪਿੰਡ ਦਾ ਨਾਂ ਆ, ਇਹਦੇ ਨਾਲ ਹੀ ਮਤਲਬ ਸੰਬੰਧ ਆ ਸਾਰਾ ਜੀ ਸਾਡਾ।
ਬਾਬਾ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਮੇਲੇ ਬਾਰੇ?
ਮੈਂ ਕਹਿਣਾ ਚਾਹੁੰਦਾ ਜੀ, ਵੱਧ ਚੜ੍ਹ ਕੇ ਸੇਵਾ ਕਰਨੀ ਚਾਹੀਦੀ ਸਾਰੀਆਂ ਸੰਗਤਾਂ ਨੂੰ ਜੀ। ਹਾਂਜੀ, ਹਾਂਜੀ।
ਇੱਥੇ ਨਸ਼ੇ ਵਾਲਾ ਕੋਈ ਆ ਸਕਦਾ ਕਿ ਨਹੀਂ?
ਨਸ਼ੇ ਵਾਲਾ ਨਹੀਂ ਜੀ ਕੋਈ ਵੀ ਆ ਸਕਦਾ ਜੀ। ਹਾਂਜੀ, ਤੇ ਇੱਥੇ ਪੇੜ ਪੌਦੇ ਲਗਾਏ ਜਾਂਦੇ ਆ, ਬਾਬਾ ਜੀ ਦੀ ਸੇਵਾ ਕੀਤੀ ਜਾਂਦੀ ਆ। ਹਾਂਜੀ, ਕੋਈ ਦਰਖਤ ਨਹੀਂ ਵੱਢ ਸਕਦਾ ਜੀ ਇੱਥੇ, ਕਰਨੀ ਵਾਲੀ ਬਹੁਤ ਜ਼ਿਆਦਾ ਜਗ੍ਹਾ ਵਾ ਜੀ। ਹਾਂਜੀ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਵਿੱਕੀ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਮੇਲੇ ਬਾਰੇ?
ਮੈਂ ਇਹ ਕਹਿਣਾ ਚਾਹੁੰਦਾ ਵੀ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਮੇਲਾ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਵਾ। ਇਹ ਚਾਰ ਪੰਜ ਪਿੰਡ ਇਸ ਜਗ੍ਹਾ ਨੂੰ ਲੱਗਦੇ ਆ, ਸਾਰੇ ਪਿੰਡਾਂ ਦਾ ਸਹਿਯੋਗ, ਸਾਰੀਆਂ ਸੰਗਤਾਂ ਪਹੁੰਚਦੀਆਂ ਹਰ ਸਾਲ। ਤੇ ਇਸੇ ਤਰ੍ਹਾਂ ਹੀ ਬਾਬਾ ਜੀ ਦਾ ਮੇਲਾ ਹਰ ਸਾਲ ਵੱਧ ਤੋਂ ਵੱਧ, ਵੱਧ ਚੜ੍ਹ ਕੇ ਸੰਗਤਾਂ ਦੇ ਸਹਿਯੋਗ ਨਾਲ ਕਰਾਇਆ ਜਾਊਗਾ ਤੇ ਸਾਰੀਆਂ ਸੰਗਤਾਂ ਦਾ ਧੰਨਵਾਦ ਬਹੁਤ।
ਕਿਹੜੇ ਕਿਹੜੇ ਗਾਇਕ ਸੱਦ ਰਹੇ ਹੋ ਤੁਸੀਂ?
ਇਹ ਹਰ ਸਾਲ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰੀਦੀ ਆ ਵੀ ਹਰ ਸਾਲ ਕੋਈ ਨਵਾਂ ਕਰੀਏ ਤੇ ਅਸੀਂ ਬਜਟ ਦੇ ਹਿਸਾਬ ਨਾਲ ਆਪਣਾ ਹਰ ਸਾਲ ਨਵਾਂ ਕਰਨ ਦੀ ਕੋਸ਼ਿਸ਼ ਕਰੀਦੀ ਆ ਜੀ। ਹਾਂਜੀ।
ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ ਸੰਗਤਾਂ ਨੂੰ?
ਮੈਂ ਇਹ ਚਾਹੁੰਦਾ ਵਾਂ ਵੀ ਸਾਰੀਆਂ ਸੰਗਤਾਂ ਬਾਬਾ ਜੀ ਨਾਲ ਜੁੜਨ, ਆਣ ਕੇ ਆਪਣਾ ਇੱਥੇ ਜਿੰਨੀ ਵੀ ਸੇਵਾ ਹੁੰਦੀ ਆ ਸੇਵਾ ਕਰਨ, ਨਸ਼ਿਆਂ ਪੱਤੇ ਤੋਂ ਦੂਰ ਰਹਿਣ। ਹਾਂਜੀ, ਤੇ ਬਾਬਾ ਜੀ ਨੂੰ ਆਣ ਕੇ ਮੰਨੋ ਜੀ।
ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸਕੀਮ ਚਲਾਈ ਆ ਸਰਕਾਰ ਨੇ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਹਾਂਜੀ। ਇਹ ਬਹੁਤ ਵਧੀਆ ਜੀ, ਨਸ਼ਿਆਂ ਤੋਂ ਸਮਝ ਲਓ ਪਰਹੇਜ਼ ਰੱਖਣਾ ਚਾਹੀਦਾ ਵਾ। ਨਸ਼ੇ ਵਿੱਚ ਕਹਿਣ ਦਾ ਮਤਲਬ ਬਰਬਾਦੀ ਆ ਤੇ ਬਹੁਤ ਵਧੀਆ ਸਕੀਮ ਚੱਲ ਰਹੀ ਆ ਜਿਹੜੀ ਪੰਜਾਬ ਸਰਕਾਰ ਵੱਲੋਂ ਚੱਲ ਰਹੀ ਆ। ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ ਵੀ ਨਸ਼ੇ ਤੇ ਕਰਨ ਡਏ ਆ, ਕਾਬੂ ਕਰਨ ਡਏ ਆ।
ਧੰਨਵਾਦ। ਇਹ ਸਨ ਸਾਡੇ ਮੇਲੇ ਦੇ ਪ੍ਰਬੰਧਕ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਗੱਲ ਸਮਝਾਈ। ਤੇ ਕੀ ਕਹਿਣਾ ਚਾਹੁੰਦੇ ਆਜੋ ਮੇਲੇ ਬਾਰੇ?
ਪਹਿਲਾਂ ਤਾਂ ਜੈਕਾਰਾ ਬਾਬਾ ਦੁੱਲਾ ਸ਼ਾਹ ਜੀ ਦਾ।
ਜੀ।
ਤੇ ਬਹੁਤ ਵਧੀਆ ਵਾ ਜਿਹੜੀ ਕਮੇਟੀ ਰਲ ਕੇ ਮੇਲਾ ਕਰਾਂਦੀ ਆ ਬਾਬਾ ਜੀ ਦਾ, ਬਹੁਤ ਵਧੀਆ ਉਪਰਾਲਾ ਵਾ ਜੀ।
ਕਮੇਟੀ ਵਾਲਿਆਂ ਦਾ ਕੀ ਨਾਂ ਆ?
ਉਹਨਾਂ ਦਾ ਨਾਂ ਜੀ ਪ੍ਰਤਾਪ ਸਿੰਘ ਆ। ਹਾਂ। ਬਾਬਾ ਜੀ ਲੱਖਾ ਜੀ। ਹਾਂ। ਹੋਰ ਵਿੱਕੀ ਭਾਜੀ ਹੁਣੀ। ਅੱਛਾ। ਹੋਰ ਵੀ ਕਈ ਕਾਫੀ ਭਾਜੀ ਹੁਣੀ ਜਿਨ੍ਹਾਂ ਦਾ ਨਾਂ ਦਾ ਨਹੀਂ ਮੈਨੂੰ ਹੱਲੇ ਪਤਾ। ਠੀਕ। ਤੇ ਬਹੁਤ ਵਧੀਆ ਉਪਰਾਲਾ ਹੁੰਦਾ ਜੀ।
ਬਾਬਾ ਜੀ, ਧੰਨਵਾਦ ਕਰਦੇ ਹੋ।
ਧੰਨਵਾਦ ਜੀ, ਜੈਕਾਰਾ ਬਾਬੇ ਦੌਲੇ ਸ਼ਾਹ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਬਾਬਾ ਦੁੱਲੋ ਸ਼ਾਹ ਦੇ ਜਿਹੜਾ ਕਿ ਪਿੰਡ ਦੁਲੋ ਅਰਾਈਆਂ 'ਚ ਮੇਲਾ ਸਾਲਾਨਾ ਹੋ ਰਿਹਾ ਤੇ ਪ੍ਰਬੰਧਕਾਂ ਨੇ ਦੱਸਿਆ ਕਿ ਇੱਥੇ ਨਸ਼ੇ ਦੀ ਪੂਰੀ ਪਾਬੰਦੀ ਹੈ। ਕੋਈ ਵੀ ਇੱਥੋਂ ਕੋਈ ਵੀ ਬਿਨਾਂ ਬਾਬੇ ਦੀ ਮਨਜ਼ੂਰੀ ਤੋਂ ਬਿਨਾਂ ਕੋਈ ਇੱਥੋਂ ਟਾਹਣੀ ਨਹੀਂ ਹਿਲਾ ਸਕਦਾ। ਬਹੁਤ ਸ਼ਕਤੀ ਵਾਲੀ ਜਗ੍ਹਾ ਹੈ। ਮੈਂ ਗੁਰਦੇਵ ਸਿੰਘ ਭੱਟੀ, ਅਮੇਜ਼ਿੰਗ ਟੀਵੀ, ਕਪੂਰਥਲਾ।
ਸਾਲਾਨਾ ਮੇਲਾ ਹੁੰਦਾ ਜੀ, ਪਿੰਡ ਦੁੱਲੋ ਅਰਾਈਂ ਦੇ ਨਗਰ ਵਾਸੀਆਂ ਵੱਲੋਂ ਮਨਾਇਆ ਜਾਂਦਾ। ਲਾਗਲੇ ਪਿੰਡਾਂ ਦਾ ਵੀ ਬਹੁਤ ਸਹਿਯੋਗ ਹੁੰਦਾ, ਠੀਕ ਹੈ ਜੀ।
ਕਿੰਨਵਾਂ ਮੇਲਾ ਹੈ?
ਇਹ ਮੇਲਾ ਬੜੇ ਚਿਰ ਤੋਂ ਚੱਲਦਾ ਜੀ।
ਅੱਛਾ। ਹਾਂਜੀ। ਸਾਡੇ ਜਨਮ ਤੋਂ ਪਹਿਲਾਂ ਦਾ ਹੈ?
ਹਾਂਜੀ, ਹਾਂਜੀ। ਤੇ ਜਿੱਦਾਂ ਉਹ ਮੇਲਾ ਛੋਟਾ ਸੀ, ਵੱਡਾ ਹੋ ਗਿਆ। ਇਹ ਹਾੜ੍ਹ ਦੇ ਪਹਿਲੇ ਵੀਰਵਾਰ ਹੁੰਦਾ। ਅੱਛਾ। ਹਾਂਜੀ।
ਤੇ ਇੱਥੇ ਕਿੱਥੋਂ ਕਿੱਥੋਂ ਲੋਕ ਆਉਂਦੇ ਨੇ?
ਇਹ ਲਾਗਲੇ ਸਾਰੇ ਪਿੰਡਾਂ ਦੇ ਆਉਂਦੇ ਜੀ, ਪੰਜ ਸੱਤ ਪਿੰਡ ਇਕੱਠੇ ਹੋ ਕੇ ਆਉਂਦੇ।
ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ?
ਬਿਲਕੁਲ ਜੀ, ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ, ਸ਼ਰਧਾ ਪੂਰੀ ਹੁੰਦੀ ਹੈ।
ਜੀ, ਜੀ।
ਤੇ ਵੱਧ ਚੜ੍ਹ ਕੇ ਸੇਵਾ ਵੀ ਦਿੰਦੇ ਆ ਤੇ ਮੇਲਾ ਵੀ ਤੁਹਾਡੇ ਸਾਹਮਣੇ ਵੇਖੋ ਕਿੱਡਾ ਪੰਡਾਲ ਭਰਿਆ, ਸ਼ਾਮਾਂ ਨੂੰ ਬਹੁਤ ਭਰਦਾ।
ਆਈਆਂ ਹੋਈਆਂ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਦੇ ਆ, ਠੀਕ ਹੈ ਜੀ, ਬਹੁਤ ਬਹੁਤ ਸਾਰਿਆਂ ਨੇ ਮਾਣ ਦਿੱਤਾ, ਮੇਲੇ ਵਿੱਚ ਸਹਿਯੋਗ ਦਿੱਤਾ, ਠੀਕ ਹੈ ਜੀ।
ਇੱਥੇ ਨਸ਼ਾ ਅਲਾਊਡ?
ਨਹੀਂ ਜੀ, ਬਿਲਕੁਲ ਵੈਸ਼ਨੋ ਜੀ, ਵੈਸ਼ਨੋ ਖਾਣਾ ਚੱਲਦਾ, ਵੈਸ਼ਨੋ ਹੀ ਚਾਹ ਪਕੌੜਾ ਤੁਹਾਡੇ ਸਾਹਮਣੇ ਲੱਗਾ, ਠੀਕ ਹੈ ਜੀ।
ਕਿਹੜੇ ਕਿਹੜੇ ਕਲਾਕਾਰ ਇੱਥੇ ਪਹੁੰਚੇ?
ਕਲਾਕਾਰ ਆ ਰਹੇ ਜੀ, ਆਹ ਪੋਸਟਰ ਲੱਗਾ ਮਗਰ। ਜੀ। ਹਾਂਜੀ, ਤੇ ਆਹ ਸਾਰੇ ਕਲਾਕਾਰ 12 ਵਜੇ ਤੋਂ 6 ਵਜੇ ਤੱਕ ਪ੍ਰੋਗਰਾਮ ਚੱਲਣਾ।
ਠੀਕ ਹੈ।
ਸ਼ਾਮਾਂ ਨੂੰ 6 ਵਜੇ ਤੋਂ ਲੈ ਕੇ 7 ਵਜੇ ਤੱਕ ਕੁਸ਼ਤੀ ਹੋਣੀ। ਹਾਂਜੀ, ਅਖਾੜਾ ਭਲਵਾਨ ਵੀ ਹੋਣੇ ਆ ਉੱਥੋਂ ਦੇ। ਹਾਂਜੀ, ਆਹ ਵਿੱਚ ਲੈ ਲਿਓ ਸਭ।
ਤੇ ਹੋਰ ਕੀ ਕਹਿਣਾ ਚਾਹੁੰਦੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ?
ਬਸ ਇਹ ਨਸ਼ਿਆਂ ਦੂਰ ਰਹਿਣਾ ਚਾਹੀਦਾ ਤੇ ਖੇਡਾਂ ਵੱਲ ਧਿਆਨ ਰੱਖਣਾ ਚਾਹੀਦਾ। ਘੋਲ ਵੀ ਤਾਂਹੀਓ ਕਰਾਉਣ ਲੱਗੇ ਆ।
ਜੀ, ਜੀ।
ਤੇ ਉਹਨਾਂ ਨੂੰ ਉਤਸ਼ਾਹ ਮਿਲੇ ਤੇ ਨਸ਼ਿਆਂ ਦੂਰ ਰਹਿਣ ਤੇ ਆਪਣਾ ਸਰੀਰ ਨੂੰ ਕਮਾਉਣ।
ਤੰਦਰੁਸਤ ਰੱਖਣ।
ਹਾਂਜੀ।
ਇਹ ਸਨ ਸਾਡੇ ਨਾਲ ਪ੍ਰਤਾਪ ਸਿੰਘ ਜੀ, ਜਿਹੜੇ ਕਿ ਮੇਲੇ ਦੇ ਪ੍ਰਬੰਧਕ ਨੇ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ, ਕਿਹਾ ਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।